ਵਲਟੋਹਾ ਦੇ ਪਿੰਡ ਠੱਠੀ ਜੈਮਲ ਸਿੰਘ ਦੇ ਖੇਤਾਂ ਵਿੱਚੋਂ ਡਰੋਨ ਅਤੇ ਹੈਰੋਇਨ ਬਰਾਮਦ ਹੋਈ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਅਤੇ ਦਾਰਾ ਡੱਲ।
ਬਾਰਡਰ ਤੇ ਬੀਐਸਐਫ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੌਕਸ ਤੇ ਸਤਰਕ ਹੈ। ਇਸੇ ਲੜੀ ਦਾ ਨਤੀਜਾ ਆ ਕਿ ਜਿਹੜੀ ਸਾਡੇ ਜੁਆਇੰਟ ਐਫਰਟਸ ਨੇ, ਉਹਨਾਂ ਦੀ ਲਗਾਤਾਰ ਬਰਾਮਦਗੀਆਂ ਜਿਹੜੀਆਂ ਬਾਰਡਰ ਤੋਂ ਹੋ ਰਹੀਆਂ ਨੇ। ਉਸੇ ਲੜੀ 'ਚ ਮੈਂ ਦੱਸਣਾ ਚਾਹੁੰਦਾ ਕਿ ਇੱਕ FIR number 9 dated 6/2/2024 ਦੇ ਵਿੱਚ ਜਿਹੜੀ ਬੀਐਸਐਫ ਵੱਲੋਂ ਥਾਣਾ ਵਲਟੋਹਾ ਵਿਖੇ ਦਰਜ ਹੋਈ ਸੀ ਕਿ ਇੱਕ ਡਰੋਨ ਐਕਟੀਵਿਟੀ ਜਿਹੜੀ ਆ pakistan ਵੱਲੋਂ ਇੰਡੀਆ ਵਾਲੀ ਸਾਈਡ ਤੇ ਠੱਠੀ ਜੈਮਲ ਸਿੰਘ ਪਿੰਡ ਦੇ ਨੇੜੇ ਸੁਣਾਈ ਦਿੱਤੀ ਗਈ ਤੇ ਡਰੋਨ ਵਾਪਸ ਨਹੀਂ ਗਿਆ, ਜਿਸ ਸੰਬੰਧੀ ਇਹ FIR Valtoha ਥਾਣਾ ਦੇ ਵਿੱਚ ਦਰਜ ਹੋਈ ਸੀ। ਪਰੰਤੂ ਉਸ ਸਮੇਂ ਜਿਹੜੀ ਕਣਕ ਦੀ ਫਸਲ ਉਹ ਉੱਚੀ ਹੋਣ ਕਰਕੇ ਪੰਜਾਬ ਪੁਲਿਸ ਤੇ ਬੀਐਸਐਫ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਕੁਝ ਵੀ ਬਰਾਮਦਗੀ ਨਹੀਂ ਹੋਈ ਸੀ। ਤੇ ਹੁਣ ਜਿਹੜਾ ਇਹ ਕਣਕ ਦੀ ਕਟਾਈ ਦਾ ਸੀਜ਼ਨ ਜਿਹੜਾ ਬੀਤ ਚੁੱਕਾ ਤੇ ਲਗਾਤਾਰ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ, ਉਸੇ ਲੜੀ ਦੇ ਵਿੱਚ ਜਿਹੜਾ ਇਹ 6/2/2024 ਦਾ ਆਇਆ ਹੋਇਆ ਡਰੋਨ ਸਮੇਤ ਹੈਰੋਇਨ ਜਿਹੜਾ ਇਹ ਠੱਠੀ ਜੈਮਲ ਸਿੰਘ ਦੇ ਲਾਗੇ ਜਿਹੜਾ ਆਪਣਾ ਰਾਜ ਸਿੰਘ ਆ, ਸਨ of ਹਵੇਲਾ ਸਿੰਘ, ਇਹਦੀ ਖੇਤਾਂ ਦੀ ਪੈਲੀ ਦੇ ਵਿੱਚੋਂ ਜਿਹੜਾ ਇਹ ਬਰਾਮਦ ਹੋਇਆ। ਜਦੋਂ ਇਹ ਕਣਕ ਬਣਾ ਰਹੇ ਸੀ ਤੇ ਰੀਪਰ ਦੇ ਵਿੱਚ ਕੋਈ ਚੀਜ਼ ਫਸਣ ਦੀ ਆਵਾਜ਼ ਆਈ, ਇਹਨਾਂ ਨੇ ਤੁਰੰਤ ਇਨਫੋਰਮੇਸ਼ਨ ਜਿਹੜੀ ਪੰਜਾਬ ਪੁਲਿਸ ਨੂੰ ਦਿੱਤੀ ਤੇ ਪੰਜਾਬ ਪੁਲਿਸ ਤੇ ਬੀਐਸਐਫ ਨੇ ਜਿਹੜਾ ਸਾਂਝਾ ਸਰਚ ਆਪਰੇਸ਼ਨ ਕੀਤਾ। ਸਾਂਝੇ ਜਿਹੜੇ ਸਰਚ ਆਪਰੇਸ਼ਨ ਦੌਰਾਨ ਇੱਕ DJI Mavic ਜਿਹੜਾ ਡਰੋਨ ਤੇ ਇੱਕ ਜਿਹੜਾ ਪੈਕਟ ਹੈਰੋਇਨ ਰਿਕਵਰ ਹੋਇਆ, ਜਿਹਨੂੰ ਤੋਲਿਆ ਗਿਆ ਤੇ ਇਹਦੇ ਵਿੱਚੋਂ 196 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕਰ ਲਈ ਹੈ। ਤੇ ਇਸ ਮੁਕੱਦਮਾ ਦੇ ਵਿੱਚ ਜਿਹੜਾ NDPS act ਦਾ ਵਾਧਾ ਕਰਕੇ ਜਿਹੜੀ ਆ ਜਿਹੜਾ ਡਰੋਨ ਹੈ ਤੇ ਹੈਰੋਇਨ ਆ, ਇਹ ਕਬਜ਼ੇ 'ਚ ਲੈ ਲਈ ਹੈ ਤੇ ਪੁਲਿਸ ਇਹਦੀ ਹਰ ਇੱਕ ਸਾਇੰਟੀਫਿਕ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰ ਰਹੀ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ, ਭਾਵੇਂ ਕਿ ਥਾਣਾ ਖੇਮਕਰਨ ਦੀ ਗੱਲ ਕਰੀਏ, ਵਲਟੋਹੇ ਦੀ ਗੱਲ ਕਰੀਏ ਜਾਂ ਖਾਲੜਾ ਦੀ ਗੱਲ ਕਰੀਏ, ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ ਤੇ ਅਸੀਂ ਜਿਹੜੀਆਂ ਸਮਗਲਰਾਂ ਦੀਆਂ ਕੋਝੀਆਂ ਚਾਲਾਂ ਨੇ, ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਸਫਲ ਨਹੀਂ ਹੋਣ ਦੇ ਰਹੇ। ਤੇ ਬੀਐਸਐਫ ਤੇ ਪੰਜਾਬ ਪੁਲਿਸ ਸੈਕੰਡ ਡਿਫੈਂਸ ਲਾਈਨ ਤੇ ਤੇ ਬਾਰਡਰ ਤੇ ਪੂਰੀ ਤਰ੍ਹਾਂ ਥੰਮ੍ਹ ਬਣ ਕੇ ਖੜ੍ਹੀ ਹੈ ਤੇ ਜਿਹੜੀਆਂ ਕਾਲੀਆਂ ਭੇਡਾਂ ਸਾਡੀਆਂ ਨੇ ਤੇ ਪਾਕਿਸਤਾਨੀ ਜਿਹੜੇ ਸਮਗਲਰ ਨੇ, ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਣਾ।